ਮੇਰਾ ਨਾਮ ਭਈ ਅੰਛੂ ਹੈਗਾ ਜੀ। ਉਹ ਗੱਲ ਇਹ ਹੈ ਗਈ ਸੀ ਕਿ ਮੈਂ ਆਪਣੀ ਦੁਕਾਨ ਤੋਂ ਤੁਹਾਨੂੰ ਨਿਕਲਿਆ ਆਈਆਂ। ਠੀਕ ਹੈ ਤੇ ਮੈਂ ਸਿੱਧਾ ਜਾਣਾ ਸਟ੍ਰੀਟ ਇਹਨਾਂ ਦੀ ਨਾਲ ਲੈਫਟ ਹੈਂਡ ਸਾਈਡ ਤੇ ਸ਼ੀਸ਼ਾ ਤੇ ਨਾਲ ਰਾਈਟ ਹੈਂਡ ਸਾਈਡ ਹੈਗਾ। ਠੀਕ ਹੈ ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ। ਇਹ ਆਪਸ ਵਿੱਚ ਗਾਣੇ-ਗੂਣੇ ਲਾ ਕੇ ਗੱਲਾਂ ਕਰਦੇ ਜਾ ਰਿਹਾ। ਮੈਂ ਰਾਈਟ ਸਾਈਡ ਵੇਖਦੇ ਪਿਆ ਨਾਲ ਲੈਫਟ ਸਾਈਡ ਵੇਖਦੇ ਪਿਆ ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾਰੀ। ਜਿਹਰਾਂ ਨੂੰ ਖਿਲਾੜ ਕੇ ਪੁੱਛਿਆ ਚਾਰੋ ਜਾਲੇ ਬਾਹਰ ਨਿਕਲਿਆ। ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ ਮੈਂ ਟੀਵਾ ਤੇ ਸੀ ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ ਬਾਹਰ ਦੇ ਹੋ ਗਿਆ ਇੱਥੇ ਆ ਕੇ ਲੜਾਈ ਕਰ ਰਿਹਾ ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ ਕੋਈ ਵੈਪਨ ਹੈ ਕੋਈ ਤੁਹਾਡੇ ਕੋਲ ਨਹੀਂ ਨਹੀਂ ਵੈਪਨ ਇਹਨਾਂ ਜੋ ਇੱਕ ਜਾਨੇ ਨੇ ਗੱਲ ਕੀਤੀ ਕਿ ਕਿ ਤਰਾ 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 ਮੈਂ ਕਹਾਂ ਕੱਢ ਲਓ ਫਿਰ ਮੈਂ ਇੱਥੇ ਹੀ ਆਗਾ ਫਿਰ ਇਹਨਾਂ ਨੇ ਚਾਰ ਜਾੜੇ ਪਏ ਆ ਉਧਰੋਂ ਮੇਰੇ ਭਰਾ ਆਏ ਫਿਰ ਮੇਰੀ ਦੁਕਾਨ ਕਿੱਥੇ ਹੈਗੀ ਹੈ ਮੇਰੀ ਦੁਕਾਨ ਨਾਰੀ ਸ਼ੋਪਿੰਗ ਪਲੈਸ ਹੈ ਤੁਹਾਡਾ 에어 ਟਿਕਟ ਦਾ ਟੂਰ ਐਂਡ ਟਰੈਵਲ ਦਾ ਕੰਮ ਹੈ ਤੁਸੀਂ ਕਿਹਦੇ ਪੇਗੇ ਮੇਰੀ ਡੈਡੀ ਇੱਥੇ ਹੁੰਦੇ ਕੋਈ ਡੈਚ ਨਹੀਂ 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 ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੋਂ ਹੋ ਕੇ ਗੱਲ ਕਰਦੇ ਹਾਂ ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ ਹੋ ਨਹੀਂ ਤੇ ਉਹਨੂੰ ਮੇਰੇ ਭਰਾ ਆ ਕੇ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ ਬਸ ਇੰਨੀ ਗੱਲ ਨਹੀਂ ਨਹੀਂ ਇਹਨਾਂ ਕੋ ਇੱਕ ਅੱਦੇ ਕੋ ਕਿਰਚਾ ਗਈ ਸੀ ਮੈਂ ਫੜੀ ਆ ਪਤਾ ਨਹੀਂ ਹੋਣੇ ਇੱਕ ਇੱਕ ਅੰਨਾ ਮੰਗਾ ਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬੰਦੀ ਕਾਰਵਾਈ ਇਹਨਾਂ ਦੀ ਕਾਗਜ਼ੀ ਵੇਖੇ ਜਾਣ ਇਹਨਾਂ ਕੋ ਪੂਰੇ ਹੈਗੇ ਜਾਂ ਨਹੀਂ ਹੈਗੇ ਫਿਰ ਇਹਨਾਂ ਦਾ ਜੋ ਵੀ ਬੰਦਾ ਆ ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ ਉਹ ਆਪੇ ਕਾਰਵਾਈ ਕਰਨਗੇ ਕੱਲ ਬਾਦ ਗੁਜਰੀ ਹੋਈ ਸਾਈਡ ਤੇ ਆਏ ਐਕਟਿਵਾਈਟਰੀ ਮਰੀ ਆ ਆ ਕੇ ਕਹਿੰਦਾ ਤੂੰ ਸਿਹਾਨਾ ਨਹੀਂ ਚਲਾਣਾ ਮੈਂ ਵੀ ਹੈੱਡਫੋਨ ਲਾਏ ਹੋਈ ਸੀ ਮੁੰਡੇ ਨੇ ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਇ ਮੇਰੇ ਤੋਂ ਆ ਵੀ ਹੈਗਾ ਜੀ ਦੱਸੋ ਕੀ ਹੈਗਾ ਤੁਹਾਨੂੰ ਅਈ ਦੇ ਗੱਨ ਵਖਾਉਂਦਾ ਕਹਿੰਦਾ ਮੇਰੇ ਤੋਂ ਆ ਵੀ ਹੈ ਮੈਂ ਕਿੱਥੇ ਕੱਢ ਦੇ ਵਖਾ ਦੇ ਨਾਲ ਪੁਲਿਸ ਵਾਲੇ ਇੱਥੇ ਮੈਂ ਕਹਾਂ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ ਕਹਿੰਦਾ ਮੇਰਾ ਪਿਓ ਇੱਥੇ ਵੇਖ ਲਾਂਗੇ ਜੋ ਵੇਖ ਹੋਣਾ ਇਹ ਨਹੀਂ ਗੱਲ ਮੁੰਡੇ ਦੀ ਨਾਲ ਇਹ ਵੀ ਭਾਈ ਖਲੋਤੇ ਆ ਨਾਲ ਸਾਰੇ ਆ ਗਏ ਇਹਨਾਂ ਭਾਈ ਨੇ ਇਹ ਦੇਖਿਆ ਗੱਡੀ ਵੱਜੇ ਗੱਡੀ ਵੱਜੀ ਨਹੀਂ ਆ ਵੱਜੀ ਵੀ ਨਹੀਂ ਗੱਡੀ ਇਹ ਆ ਕੇ ਸਾਈਡ ਤੋਂ ਉਤਰ ਆ ਕੇ ਕਹਿੰਦਾ ਬਾਹਰ ਨਿਕਲ ਲਾ ਦੱਸੋ ਵੱਜੀ ਵੀ ਨਹੀਂ ਗੱਡੀ ਮੈਂ ਕਹਾਂ ਇੱਥੇ ਇਹਦੇ ਕੈਮਰੇ ਲੱਗੇ ਆ ਬਿਲਕੁਲ ਨਿਕਲੇ ਜੇ ਕੈਮਰੇ ਨਿਕਲਦੇ ਕਢਵਾ ਲੈਨੇ ਆ ਤੁਸੀਂ ਕਿੱਦੇ ਦੇਹੀ ਹੋਗੀ ਦੇ ਦੇਹੀ ਅਹੀਂ ਘਾਰ ਤੇ ਸੀ ਭਾਜੀ ਆ ਸਾਈਡ ਉਹ ਜਾਣਦਾ ਆ ਭਾਈ ਟਿੱਕਰੋ ਕਿਥੇ ਉਹਨੇ ਉਹਨਾਂ ਨੇ ਭਾਈ ਉਹਨਾਂ ਨੇ ਦੇਖੋ ਜੋ ਹੋਣਾ ਚਾਹੀਦਾ ਦੇਖੋ ਜੇ ਇਹ ਥੋੜਨਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ ਉਹ ਕੱਲਾ ਹੀ ਬਾਅਦ ਚ ਕੋਈ ਆਇਆ ਯਾਰ ਸੱਤੀ ਆ ਯਾਰ ਸੱਤੀ ਆਏ ਦੋ ਬਜਣੇ ਬਾਅਦੋਂ ਹੋਰ ਪਤਾ ਹੀ ਨਹੀਂ ਮੈਂ ਪੁੱਛਦਾ ਉਹਨਾਂ ਨੂੰ ਕੀ ਕਰ ਲਈ ਇਹ ਕਿਹੜੀ ਜਗ੍ਹਾ ਕੱਲਾ ਹੀ ਦੋ ਗੱਡੀ ਇਹ ਲਾਂਸ ਰੋਡ ਆ ਜਿੱਥੇ ਮੋ ਲੜਦਾ ਪਿਆ ਸੀ ਕੋਈ ਹਾਂਜੀ ਮੋਕੇ ਤੇ ਪੁੱਛੇ ਲੜਦਾ ਪਿਆ ਕੋਈ ਇਹ ਤਾਂ ਤੇਰੇ ਕਾਰ ਵਾਲੇ ਨਾਲ ਐਕਟਵਾ ਟੱਚ ਹੋ ਗਈ ਆ ਹਾਂਜੀ ਉਹਦੇ ਕਰਕੇ ਆ ਕੋਈ ਵੇਖਦੇ ਆ ਨਾ ਪੁੱਛਦੇ ਕੀ ਕਰ ਇਹ ਚੱਕੀ ਚੁਕੀ ਨਹੀਂ ਆ ਨਹੀਂ ਚੱਕੀ ਨਹੀਂ ਦੋ ਜਣੇ ਲੜਦੇ ਪਏ ਮੇਰਾ ਨਾਮ ਭਾਈ ਅੰਛੂ ਹੈਗਾ ਜੀ। ਉਹ ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਤੁਹਾਨੂੰ ਨਿਕਲਿਆ ਆਈਆਂ। ਠੀਕ ਹੈ ਤੇ ਮੈਂ ਸਿੱਧਾ ਜਾਣਾ ਸਟ੍ਰੀਟ ਇਹਨਾਂ ਦੀ ਨਾਲ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਤੇ ਨਾਲ ਰਾਈਟ ਹੈਂਡ ਸਾਈਡ ਹੈਗਾ। ਠੀਕ ਹੈ ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ। ਇਹ ਆਪਸ ਵਿੱਚ ਗਾਣੇ-ਗੂਣੇ ਲਾ ਕੇ ਗੱਲਾਂ ਕਰਦੇ ਜਾ ਰਿਹਾ। ਮੈਂ ਰਾਈਟ ਸਾਈਡ ਵੇਖਦੇ ਪਿਆ ਨਾਲ ਲੈਫਟ ਸਾਈਡ ਵੇਖਦੇ ਪਿਆ ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾਰੀ। ਜਿਹੜਾ ਨੂੰ ਖਿਲਾੜ ਕੇ ਪੁੱਛਿਆ ਚਾਰੋ ਜਾਲੇ ਬਾਹਰ ਨਿਕਲਿਆ। ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ ਮੈਂ ਐਕਟਿਵਾਂ ਤੇ ਸੀ ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ ਬਾਹਰ ਦੇ ਹੋ ਗਿਆ ਤੇ ਆ ਕੇ ਲੜਾਈ ਕਰ ਰਹੇ ਆ ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ ਕਿ ਵੈਪਨ ਹੈ ਕੋਈ ਤੁਹਾਡੇ ਕੋਲ ਨਹੀਂ ਨਹੀਂ ਵੈਪਨ ਇਹਨਾਂ 'ਚੋਂ ਇੱਕ ਜਾਨੇ ਨੇ ਗੱਲ ਕੀਤੀ ਕਿ ਤਰਾ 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 ਮੈਂ ਕੱਢ ਲਓ ਫਿਰ ਮੈਂ ਇੱਥੇ ਹੀ ਆਗਾ ਫਿਰ ਇਹਨਾਂ ਨੇ ਚਾਰ ਜਾੜੇ ਪਏ ਆ ਉਦੋਂ ਮੇਰੇ ਭਰਾ ਆਏ ਫਿਰ ਮੇਰੀ ਦੁਕਾਨ ਕਿੱਥੇ ਹੈਗੀ ਹੈ ਮੇਰੀ ਦੁਕਾਨ ਹੈ ਨੈਰੀ ਸ਼ੋਪਿੰਗ ਪਲੈਕਸ ਸਾਡਾ ਇਹ ਟਿਕਟਾ ਦਾ ਟੂਰ ਐਂਡ ਟਰੈਵਲ ਦਾ ਕੰਮ ਹੈ ਤੁਸੀਂ ਕੀਤੇ ਪਗੇ ਮੇਰੀ ਡੈਡੀ ਇੱਥੇ ਹੁੰਦੇ ਸੀ ਨਾ ਨਹੀਂ ਨਹੀਂ ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੋਂ ਆ ਕੇ ਗੱਲ ਕਰਦੇ ਹਾਂ ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ ਹੋ ਨਹੀਂ ਤੇ ਉਨੂੰ ਮੇਰੇ ਭਰਾ ਆ ਕੇ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ ਬਸ ਇੰਨੀ ਨਹੀਂ ਨਹੀਂ ਇਹਨਾਂ ਕੋਈ ਇੱਕ ਅੱਦੇ ਕੋ ਕਿਰਚਾ ਗਈ ਸੀ ਮੈਂ ਫੜੀ ਆ ਪਤਾ ਨਹੀਂ ਹੋਣ ਇੱਕ ਇੱਕ ਨਾ ਮੰਗ ਆਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬੰਦੀ ਕਾਰਵਾਈ ਇਹਨਾਂ ਦੀ ਕਾਗਜ਼ੀ ਵੇਖੇ ਜਾਣ ਇਹਨਾਂ ਕੋ ਪੂਰੇ ਹੈਗੇ ਜਾਂ ਨਹੀਂ ਹੈਗੇ ਫਿਰ ਇਹਨਾਂ ਦਾ ਜੋ ਵੀ ਬੰਦਾ ਆ ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ ਉਹ ਆਪੇ ਕਾਰਵਾਈ ਕਰਨਗੇ ਜਲਦਬਤ ਗੁਜਰੀ ਹੋਈ ਸਾਈਡ ਤੇ ਆਏ ਐਕਟਿਵਾਈਡ ਮਰੀ ਆ ਆਗੇ ਕਹਿੰਦਾ ਤੂੰ ਸਿਆਣਾ ਨਹੀਂ ਚਲਾਣਾ ਮੈਂ ਵੀ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ ਆਗੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਇ ਮੇਰੇ ਤੋਂ ਆ ਵੀ ਹੈਗਾ ਜੀ ਦੱਸੋ ਕੀ ਹੈਗਾ ਉਹ ਅਹੀਂ ਦੇ ਗੱਨ ਵਖਾਉਂਦਾ ਕਹਿੰਦਾ ਮੇਰੇ ਤੋਂ ਆ ਵੀ ਹੈ ਮੈਂ ਕਿੱਥੇ ਘੜਦੇ ਵਖਾਦੇ ਨਾਲ ਪੁਲਿਸ ਵਾਲੇ ਇੱਥੇ ਮੈਂ ਕਹਿੰਦਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ ਕਹਿੰਦਾ ਮੇਰਾ ਪਿਓ ਇੱਥੇ ਵੇਖ ਲਾਂਗੇ ਜੋ ਵੇਖ ਹੋਣਾ ਇਹ ਨਹੀਂ ਗੱਲ ਮੁੰਡੇ ਦੀ ਨਾਲ ਇਹ ਵੀ ਭਾਜੀ ਖਲੋਤੇ ਆ ਨਾਲ ਸਾਰੇ ਆ ਗਏ ਇਹਨਾਂ ਭਾਈ ਨੇ ਦੇਖਿਆ ਗੱਡੀ ਵੱਜੀ ਨਹੀਂ ਆ ਵੱਜੀ ਵੀ ਨਹੀਂ ਗੱਡੀ ਇਹ ਆ ਕੇ ਸਾਈਡ ਤੋਂ ਉਤਰ ਆ ਗਿਆ ਕਹਿੰਦਾ ਬਾਹਰ ਨਿਕਲ ਲਾ ਦੱਸੋ ਵੱਜੀ ਵੀ ਨਹੀਂ ਗੱਡੀ ਮੈਂ ਕਹਿੰਦਾ ਇੱਥੇ ਇਹਦੇ ਕੈਮਰੇ ਲੱਗੇ ਆ ਬਿਲਕੁਲ ਨਿਕਲੇ ਦੇ ਕੈਮਰੇ ਨਿਕਲਦੇ ਕਢਵਾ ਲੈਨੇ ਆ ਤੁਸੀਂ ਕਿਤੇ ਦੇ ਹੀ ਹੋ ਕਿਤੇ ਦੇ ਹੀ ਅਹੀਂ ਘਾਰ ਤੇ ਸੀ ਭਾਜੀ ਉਸ ਸਕੂਟਰ ਦੇ ਪਿੱਛੋਂ ਆਇਆ ਉਹ ਜਾਣਦਾ ਭਾਈ ਤੁਸੀਂ ਕਰੋਗੇ ਉਹਨੇ ਉਹਨਾਂ ਨੇ ਭਾਈ ਉਹਨਾਂ ਨੇ ਦੇਖੋ ਜੋ ਹੋਣਾ ਚਾਹੀਦਾ ਦੇਖੋ ਜੇ ਇਹ ਥੋੜਨਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ ਉਹ ਕੱਲਾ ਹੀ ਬਾਅਦ ਚ ਕੋਈ ਆਇਆ ਯਾਰ ਸੱਤੀ ਆ ਯਾਰ ਸੱਤੀ ਆਏ ਦੋ ਬਜਣੇ ਬਾਤੋਂ ਹੋਰ ਪਤਾ ਹੀ ਨਹੀਂ ਮੈਂ ਪੁੱਛਦਾ ਉਹਨਾਂ ਨੂੰ ਕੀ ਕਰ ਲਈ ਇਹ ਕਿਹੜੀ ਜਗ੍ਹਾ ਇਹ ਲਾਂਸ ਰੋਡ ਆ ਜਿੱਥੇ ਲੜਦਾ ਪਿਆ ਸੀ ਕੋਈ ਹਾਂਜੀ ਮੋਕੇ ਤੇ ਪੁੱਛੇ ਜੀ ਲੜਦਾ ਪਿਆ ਕੋਈ ਇਹ ਤਾਂ ਤੇਰੇ ਕਾਰ ਵਾਲੇ ਨਾਲ ਐਕਟਵਾ ਟੱਚ ਹੋ ਗਈ ਆ ਹਾਂਜੀ ਉਹਦੇ ਕਰਕੇ ਆ ਕੋਈ ਵੇਖਦੇ ਆ ਨਾ ਪੁੱਛਦੇ ਕੀ ਕਰ ਇਹ ਚੱਕੀ ਚੁਕੀ ਨਹੀਂ ਹੋਇਆ ਨਹੀਂ ਚੱਕੀ ਨਹੀਂ ਦੋ ਜਣੇ ਲੜਦੇ ਪਏ ਸੀ ਦੋ ਜਣੇ ਲੜਦੇ ਪਏ ਸੀ